ਦੁਬਾਰਾ ਹਾਂਜੀ ਦੁਬਾਰਾ ਬੋਲੋ ਸੋਨੀ ਹੈ ਸਤਿ ਸ਼੍ਰੀ ਅਕਾਲ ਹਾਂਜੀ ਠੀਕ ਹੈ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਸੰਗਤ ਨੂੰ ਸਵਾਗਤ ਕਰਦੇ ਆਪਾਂ ਤੁਹਾਡਾ ਨਵੇਂ ਵਲੌਗ ਦੇ ਵਿੱਚ ਸੋ ਅੱਜ ਆ ਜੀ ਆਪਾਂ ਨੂੰ ਦਿਨ ਤੀਸਰਾ ਸੋ ਇਸ ਟਾਈਮ ਆਪਾਂ ਖੜੇ ਆਂਗੇ ਗੁਰਦੁਆਰਾ ਨਨਕਾਣਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੇ ਆਪਾਂ ਇਸ ਟਾਈਮ ਖੜੇ ਆਂਗੇ ਸੋ ਕੱਲ ਗੁਰਦ ਕੱਲ ਨਨਕਾਣਾ ਸਾਹਿਬ ਦੇ ਵਿੱਚ ਨਗਰ ਕੀਰਤਨ ਹੈ ਜਿਹੜਾ ਉਹ ਵੀ ਬੜੀ ਧੂਮ ਧਾਮ ਦੇ ਨਾਲ ਇੱਥੇ ਕੱਢਿਆ ਗਿਆ ਸੀਗਾ ਤੇ ਸ਼ਾਮ ਨੂੰ ਅਸਤ ਬਾਜੀ ਹੋਈ ਸੀਗੀ ਇੱਥੇ ਉਹਨਾਂ ਦੇ ਵੀ ਆਪਾਂ ਜਿਹੜੀ ਵੀਡੀਓ ਗਈ ਪਿਛਲੇ ਬਲੌਗ ਦੇ ਵਿੱਚ ਆਪਾਂ ਨੇ ਬਣਾਈ ਹੈਗੀ ਸਾਰਾ ਕੁਝ ਆਪਾਂ ਨੇ ਪਿਛਲੇ ਬਲੌਗ ਦੇ ਵਿੱਚ ਦੱਸਿਆਗਾ ਕਿ ਜਿੰਨੇ ਵੀ ਆਪਾਂ ਨੇ ਇੱਥੇ ਗੁਰਧਾਮਾਂ ਦੇ ਦਰਸ਼ਨ ਕੀਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਹ ਸਾਰੇ ਆਪਾਂ ਬਲੌਗ ਦੇ ਵਿੱਚ ਕਵਰ ਕੀਤੇ ਹੈਗੇ ਸੋ ਜੋ ਇਸ ਟਾਈਮ ਆ ਦਣ ਤੀਸਰਾ ਹੈਗਾ ਆਪਾਂ ਨੂੰ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਸਾਹਿਬ ਆਗੇ ਇੱਧਰ ਇਧਰ ਹੀ ਆਪਾਂ ਚਾਹ ਵੀ ਜਿ ਆਉਣੀ ਆ। ਨੈਟ ਜੰਡਰ ਦਾ ਕਾਰਨ ਹੋਦਾ ਕੀ ਹੁਣ? ਨਟ ਤਾਂ ਛੱਡ ਗਈ। ਹਾਂ ਸੰਗਤ ਛੱਡ ਗਈ। ਤਾਂ ਕਰਕੇ ਨੈਟਾ ਸੰਗਤ ਜੀ ਸਾਨੂੰ ਇੱਕ ਗੱਲ ਅਸੀਂ ਪਹਿਲਾਂ ਦੱਸ ਜੀ ਕਿ ਇੱਥੇ ਨੈਟਵਰਕ ਦੀ ਸਾਨੂੰ ਬੜੀ ਪ੍ਰੋਬਲਮ ਆਈ ਹੈ ਕਿ ਜਿਹੜੇ ਆਪਣੇ ਇੰਡੀਆ ਵਾਲੇ ਸਿਮ ਸੀਗੇ ਉਹ ਬੰਦ ਹੋ ਗਈ ਸੀ। ਹੋਰ ਵੀਰੇ ਕੀ ਹਾਲ ਨੇ? ਉਹ ਸਿਮ ਆ ਕਿ ਉਹ ਇਸ ਸਾਈਡ ਪਾਕਿਸਤਾਨ ਵਾਲੀ ਸਾਈਡ ਐ ਇਹ ਨਹੀਂ ਚੱਲਦੇ ਹੈਗੇ। ਸੋ ਨੈਟਵਰਕ ਦੀ ਬੜੀ ਪ੍ਰੋਬਲਮ ਆ ਸੀ ਜਿੰਨਾ ਤੋਂ ਵੀ ਅਸੀਂ ਥੋੜਾ ਬਹੁਤ ਚਲਾਉਂਦੇ ਸੀ ਕਿ ਅਸੀਂ ਇੱਥੇ ਹੁੰਦੇ ਨੇ ਇੱਥੋਂ ਦੀ ਲੋਕਲ ਸੰਗਤ ਉਹਨਾਂ ਤੋਂ ਹੋਰ ਸਪੋਰਟ ਲੈ ਕੇ ਆਪਾਂ ਨੇ ਇੱਥੇ ਚਲਾਉਣੇ ਆ ਜੀ ਸੋ ਠੰਡ ਵੀ ਬੜੀ ਹੋ ਚੁੱਕੀ ਆ ਕਿ ਅਸੀਂ ਲੋਈਆਂ ਲੈ ਕੇ ਹੁਣ ਮੈਂ ਮੁੰਡੇ ਕੋਲੇ ਲੋਈ ਸੀਗੀ ਉਹ ਮੈਂ ਲੈ ਕੇ ਮੈਂ ਬਾਹਰ ਆਏਗਾ ਆਪ ਵੀ ਭਰਾ ਹੋਰਾਂ ਨੇ ਪਾਲੀਆਂ ਜਾਕਟਾਂ ਤੇ ਮੈਨੂੰ ਐਵੇਂ ਸੀਗਾ ਠੰਡ ਹੈ ਨਹੀਂ ਕਿ ਮੈਂ ਪਿੰਡੋਂ ਠੰਡ ਵਾਲੇ ਕੱਪੜੇ ਮੈਂ ਘਾਟੀ ਲੈ ਕੇ ਆਇਆ ਸੀਗਾ ਤਾ ਘਰ ਕੇ ਠੰਡ ਹੋ ਗਈ ਤੇ ਆਪਾਂ ਨੇ ਵੀ ਲੈ ਲਈ ਰੋਈ ਸੰਗਤ ਜੀ ਇੱਧਰ ਲੰਗਰ ਨੇ ਕਾਫੀ ਜ਼ਿਆਦਾਤਰ ਇੱਧਰ ਚਾਹ ਦੇ ਲੰਗਰ ਹੁੰਦੇ ਆ ਤੇ ਇਹ ਗੱਲ ਤੁਹਾਨੂੰ ਦੱਸ ਦਈਏ ਕਿ ਇੱਥੇ ਜਿੰਨੇ ਲੰਗਰ ਨੇ ਹੁੰਦੇ ਉਹ ਬਾਹਰਲੀ ਸੰਗਤ ਨਾਲ ਲਾਏ ਹੋਏ ਆ ਜੀ ਸੰਗਤ ਕਿੱਥੋਂ ਆਈ ਹੈ ਸੰਧਾ ਹਾਂਜੀ ਸੰਧ ਦੀ ਸੰਗਤ ਨੇ ਇੱਥੇ ਲੰਗਰ ਰੜਿਓ ਲਾਏ ਹੋਏ ਨੇ ਤੇ ਇੱਥੇ ਏ ਗੁਰਦੁਆਰਾ ਦੇ ਸਾਹ ਦੇ ਵਿੱਚ ਹੀ ਨਾ ਛੋਟੇ ਬਾਜ਼ਾਰ ਨੇ ਛੋਟੀਆਂ-ਛੋਟੀਆਂ ਚੀਜ਼ਾਂ ਦੇ ਜਿੱਦਾਂ ਕਿ ਮੈਂ ਤੁਹਾਨੂੰ ਵਿਖਾ ਦਿੰਨਾਗਾ ਐਵੇਂ ਇਹ ਚੀਜ਼ਾਂ ਆ ਗਈਆਂ ਗਾਨੀਆਂ ਆ ਗਈਆਂ ਚੂੜੀਆਂ ਕੜੇ ਵਗੈਰਾ ਚੱਲ ਨੇ ਭਾਈ ਸਾਹਿਬ ਇਦਾਂ ਦੇ ਬਾਜ਼ਾਰ ਆ ਗਏ ਤੇ ਬਾਹਰ ਲਈ ਸੰਗਤ ਇਸ ਇੰਨੀ ਪਈ ਰਹਿੰਦੀ ਆ ਸਫਾਈ ਵਾਲਾ ਸਿਸਟਮ ਥੋੜਾ ਆ ਅਜੇ ਹੋਣਾ ਹੈ ਇੱਥੇ ਸਫਾਈ ਸਵੇਰੇ-ਸਵੇਰੇ ਦੀ ਕਰੀ ਨਹੀਂ ਗਈ ਸੰਗਤ ਜੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਨਾ ਕਿ ਉਹ ਸਾਹਮਣੇ ਲੰਗਰ ਹਾਲ ਆ ਗੁਰਦੁਆਰਾ ਸਾਹਿਬ ਦਾ ਇਸ ਸਾਈਡ ਤੋਂ ਜਦੋਂ ਆਪਾਂ ਆਉਣੇ ਇੱਧਰ ਲੰਗਰ ਹਾਲ ਆਗਾ ਜਿੱਧਰ ਸੰਗਤ ਦਾ ਲੰਗਰ ਛਕਦੀ ਆ ਪ੍ਰਸ਼ਾਦਾ ਪਾਣੀ ਆਪਣਾ ਇੱਕ ਨਨਕਾਣਾ ਸਾਹਿਬ ਦਾ ਗੇਟ ਇਸ ਸਾਈਡ ਆ ਗਿਆ ਇੱਕ ਗੇਟ ਉਸ ਸਾਈਡ ਆ ਜਿਹੜਾ ਜਿੱਧਰ ਦਰਬਾਰ ਸਾਹਿਬ ਮੈਂ ਤੁਹਾਨੂੰ ਪਹਿਲਾਂ ਵਿਖਾਇਆ ਸੀਗਾ ਤੇ ਜਿਹੜਾ ਗੇਟ ਆ ਇਹ ਵੀ ਉਧਰ ਨੂੰ ਜਾ ਕੇ ਮਤਲਬ ਕਿ ਨਿਕਲਦਾਗਾ ਇੱਧਰ ਆਪਾਂ ਚਾਹ ਸਕਦੇ ਆਂਗੇ। ਚਾਹ ਦੇ ਲੰਗਰ ਸਾਹਮਣੇ ਇੱਧਰ ਵੀ ਚਾਹ ਦਾ ਲੰਗਰ ਆ ਜੇ ਤਾਂ ਕਾਫੀ ਕਰਕੇ ਚਾਹ ਦੇ ਲੰਗਰ ਆ ਤੇ ਜਮ ਲਾਸਟ ਤੇ ਆ ਗਿਆ ਪ੍ਰਸ਼ਾਦਾ ਪਾਣੀ ਦਾ ਲੰਗਰ ਆ ਗਿਆ। ਸਰ ਤਨਕਾ ਪਚਾ ਲੈ ਕੇ ਆਉ ਉਹਨਾਂ ਤੋਂ। ਅੱਗੇ ਕਮ ਮੰਗਾਉਣਾ ਚਲੋ ਚਲੋ ਅੱਗੇ ਕਮ ਮੰਨਿਆ। ਜਾਦਾ ਨਜ਼ਰਤ ਨਹੀਂ ਰਹਾ। ਬਈ ਮੂਹ ਕਿਤਨਾ ਬੋਤੀ। ਅਸੀਂ ਨੇ ਬੀਨੀਆਂ ਸੰਜੇ ਦੀ ਚਾਹ। ਰਾਤ ਵਾਲੀ ਸਫਾਈ ਹਜੇ ਫਲਾਲ ਇੱਥੇ ਹੋਣੀ ਹੈ ਜੀ, ਸਫਾਈ ਹੋਈ ਨਹੀਂ ਹੈ ਜੀ। ਰਾਤ ਵੀ ਅਸੀਂ ਉਸ ਜਗ੍ਹਾ ਤੇ ਜਿੱਥੇ ਸਾਹਮਣੇ ਤੰਬੂ ਲੱਗਿਆ ਦਿੱਤੀ ਜਾਂਦਾ ਹੈਗਾ ਉੱਥੇ ਖੜ ਕੇ ਅਸੀਂ ਨੇ ਰਾਤ 10:00 ਵਜੇ ਦੇਖੀ ਹੈ। ਉਸ ਤੋਂ ਉਦੋਂ 11:30 ਵਜੇ ਸਾਈਡ ਹੋ ਗਈ ਸੀ। ਬਹੁਤ ਘੰਟਾ। ਉਹ ਸੀਗਾ ਦੇਖਣ ਵਾਲਾ ਸੀਗਾ ਹੰਦੀ ਸੰਗਤ ਜੀ ਇਸ ਜਗ੍ਹਾ ਤੇ ਸੰਧਰ ਵੱਲੋਂ ਜਿਹੜੀ ਸੰਗਤ ਆਉਂਦੀ ਹੈ ਜੀ ਉਹ ਸੰਗਤ ਇੱਥੇ ਚਾਹ ਦੇ ਲੰਗਰ ਲਾਉਂਦੀ ਹੈ ਜੀ ਜ਼ਿਆਦਾਤਰ ਲੰਗਰ ਆਪਾਂ ਨੇ ਜਿੰਨੇ ਇੱਥੇ ਦੇਖਿਆ ਸੰਧਦੀ ਸੰਗਤ ਦੇ ਵੱਲੋਂ ਲਾਏ ਜਾਂਦੇ ਆ ਜੀ ਸੰਧ ਦੀ ਸੰਗਤ ਆ ਜੀ ਜਿਹੜੀ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਥੋੜੀ ਜ਼ਿਆਦਾ ਮੰਨਦੀ ਹੈ ਇਹਨਾਂ ਦੇ ਦੱਸਣ ਅਨੁਸਾਰ ਇਹਨਾਂ ਦੇ ਵੱਲੋਂ ਵੀ ਗਿਆ ਕਿਹਾ ਗਿਆ ਕਿ ਅਸੀਂ ਥੋੜਾ ਆ ਗੁਰੂ ਨਾਨਕ ਦੇਵ ਜੀ ਨੂੰ ਵੱਧ ਮੰਨਦੇ ਆਂ। ਸੰਧਦੀ ਸੰਗਤ ਦੇ ਵੱਲੋਂ ਲੰਗਰ ਹੈ ਜਿਹੜੇ ਉਹ ਇੱਥੇ ਲਾਏ ਜਾਂਦੇ ਆ। ਇਹ ਸ਼੍ਰੀ ਗੁਰੂ ਜੀ ਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਮੇਨ ਗੇਟ ਦੇ ਬਾਹਰ ਹੀ ਲੰਗਰ ਆ ਜਿਹੜੇ ਸੰਧਦੀ ਸੰਗਤ ਦੇ ਲਗਾਰੀ ਆ। ਸੋ ਇਸ ਸਾਈਡ ਅਗਰ ਆਪਾਂ ਜਾਣੇ ਆ ਤਾਂ ਇਸ ਸਾਈਡ ਹੋਰ ਲੰਗਰ ਆ ਜਿਹੜੇ ਉਹ ਵੀ ਲਾਏ ਹੋਏ ਆ। ਆ ਜੀ ਇਹ ਦੋ ਦੇ ਦਿਓ। ਇਹ ਜੇ ਉਹ ਫੋਟੋ ਜਿਹੜਾ ਉਹ ਕਾਰਡ ਹੈ ਉਹਦੇ ਕੋਲ ਨਵੀਂ ਨੀੜ ਮਿਲੂਗਾ ਬੁੱਕ ਕਰ ਲਈ ਉਹ ਸਾਈਡ ਨੰਗਰੜਾ ਉਹ ਚਾਰ ਹੋ ਰਿਹਾ ਚਾਹ ਪਾਣੀ ਮਜੀ ਉਹ ਅੱਛਾ ਲੱਗਿਆ जी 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 आप में से पहले गया कोई इंडिया पहले गया कोई आप में से इंडिया पहले कोई नहीं गया आप फर्स्ट टाइम जा रहे हो इंडिया में दो हजार सोलह में कहाँ पर गए थे इंदौर ही जाते हो आगे भी आ जाओ कभी पंजाब वाली साइड आना कभी आप भी नाल साथ में अकेले क्यों खड़े हो अ मैं फर्स्ट टाइम आया हूँ पाकिस्तान में बहुत अच्छा लगा जी हेलो ब्रदर दोबारा बुलायो एक बार दोबारा कोई चक्कर नहीं दोबारा सात श्रियाकाल वेरी गुड थैंक यू ब्रा थैंक यू हेलो ब्रदर सैड हो

ਸਤਿ ਸ਼੍ਰੀ ਅਕਾਲ ਹਾਂਜੀ ਠੀਕ ਹੈ ਸ਼ੂਟਿੰਗ ਅੱਗੇ ਮੇਸ਼ਾਨ ਦੋ ਜੀ ਵਰੀ ਆਟੋ ਤੁਸੀਂ ਲਾਓ ਆ ਇੱਥੇ ਆਓ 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 ਸਾਈ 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 ਬੋਲੋ ਬੋਲੋ ਕੋਈ ਚੱਕ ਚਲੋ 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 ਸਾਈ ਸਾਈ ਚਲੋ ਵੀਰੇ ਚਲੋ ਬੋਲੇ ਤੋਂ ਨਿਹਾਲ ਸਤਿ ਸ਼੍ਰੀ ਅਕਾਲ ਗੁਰੂ ਜੀ ਸਰਦਾਰ ਸਾਹਿਬ ਕੀ ਹਾਲ ਨੇ ਭਾਜੀ ਉਹ ਠੀਕ ਜੇ ਜੇ ਕੇ ਕਾਲੋ ਕਰ ਦੋ ਇਹ ਜੇ ਕੇ ਕਾਲੋ ਕਰ ਪੋਸ ਬਾਲੇ ਸਤਿ ਸ੍ਰੀ ਅਕਾਲ ਥੈਂਕ ਯੂ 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 ਇਹ ਨੰਕਾਣਾ ਸਾਹਿਬ ਦਾ ਜਿਹੜਾ ਲੰਗਰ ਦਾ ਸਿਸਟਮ ਆ ਉਹ ਕਾਫੀ ਵੱਡਾ ਹੈ ਇੱਧਰ ਵੀ ਭਰਾਹੁਣੇ ਸ਼ਗਰਾਂ ਨੇ ਲੰਗਰ ਇੱਧਰ ਵੀ ਦਰਸਲਾ ਜਿਹੜਾ ਇਹ ਸਭ ਬਣ ਰਿਹਾਗਾ ਇਹ ਬੜੀ ਵੀ ਇੰਨਾ ਦੇ ਇੱਥੇ ਲੰਗਰ ਚੱਲਦੇ ਨੇ ਸੰਗਤਾਂ ਲੰਗਰ ਨੂੰ ਬੜੀ ਹੀ ਸ਼ਰਧਾ ਦੇ ਨਾਲ ਛਕਦੀ ਆ ਇਹਨਾਂ ਦਾ ਜੇ ਰਾਤ ਵਾਲਾ ਲੰਗਰ ਹੈ ਇਹਨਾਂ ਦੀ ਸਫਾਈ ਦੇ ਜਿੰਨੀ ਵੀ ਸੰਗਤ ਹੁੰਦੀ ਹੈ ਸਫਾਈ ਕਰਨੀ ਹੈ ਸੰਗਤ ਨੇ ਤੇ ਇਹ ਵੀ ਲੰਗਰ ਹਾਲਾ ਨਕਾਣਾ ਸਾਹਿਬ ਦਾ ਇੱਥੇ ਲੰਗਰ ਹਾਲਾ ਇੱਧਰ ਬਰਤਾਂ ਸਾਹਿਬ ਹੁੰਦੇ ਨੇ ਮਨੇ ਚੱਪੜਾ ਲੈ ਕੇ ਜਾ ਸਕਦੇ ਆ ਜੀ ਚੱਪੜਾ ਜਾ ਸਕਦੇ ਸੋ ਇੱਧਰ ਸੰਗਤ ਜੀ ਪ੍ਰਸ਼ਾਦੇ ਦਾ ਲੰਗਰ ਹੈ ਜਿਹੜਾ ਨਨਕਾਣਾ ਸਾਹਿਬ ਗੁਰਦੁਆਰਾ ਦੇ ਵੱਲੋਂ ਲਗਵਾਇਆ ਜਾਂਦਾ ਲੰਗਰ ਵੀਰ ਹੁਣੀ ਵਰਤਾ ਰਹੇ ਨੇ ਲੰਗਰ ਪ੍ਰਸ਼ਾਦਾ ਇਹ ਛੁਕਾ ਦੇ ਛੁਕਾ ਦੇ ਸੰਗਤ ਜਿਆਦਾ ਹੋਣ ਕਰਕੇ ਲੰਗਰ ਵੀ ਇਸ ਜਗ੍ਹਾ ਤੇ ਜਿਆਦਾ ਹੀ ਨਹੀਂ ਉਹ ਤਾਂ ਸੰਗਤ ਆ ਕਿ ਜਿਹੜੀ ਬਹੁਤ ਦੂਰੋਂ ਆਉਂਦੀ ਹੈ ਪਾਕਿਸਤਾਨ ਦੇ ਐਂਡ ਤੱਕ ਸੰਗਤ ਆਉਂਦੇ ਆ ਸਿੰਧ ਸ਼ਹਿਰ ਹੈ ਜਿਹੜਾ ਸਿੰਧ ਪਾਕਿਸਤਾਨ ਦੇ ਵਿੱਚ ਬਹੁਤ ਵੱਡਾ ਨਾਮ ਮੰਨਿਆ ਜਾਂਦਾ ਸਿੰਧ ਤਾਂ ਕਰਕੇ ਸਿੰਧ ਦੀ ਸੰਗਤ ਇੱਥੇ ਬਹੁਤ ਜਿਆਦਾ ਆਉਂਦੀ ਹੈ ਇਹਦੇ ਨਾਲ ਐਸ਼ਾ ਜਿਹੜੀ ਮੁੱਖੋ ਆਕਾ ਸੰਗਤ ਨੇ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਆਪਣਾ ਠਿਕਾਣਾ ਜਿਹੜਾ ਰਹਿਣ ਦਾ ਬਣਾ ਲੈਂਦੇ ਆ ਸ਼ਾਇਦ ਹਾਂ ਹਾਂ ਅੱਡੀ ਆਟਾ ਮਿਲ ਮਸ਼ੀਨ ਹੈ ਤੋਂ ਇਧਰ ਦਾਲ ਚਾਵਲ ਜੰਨਾ ਕੁਛ ਵੀ ਇਹ ਬੰਦਾ ਅੱਛੀ ਗੱਲ ਵੀਰੇ ਕੀ ਹਾਲ ਹੈ ਹਾਂਜੀ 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 ਚੜਦੀ ਕਲਾ ਵੀਰੇ ਇਧਰ ਅੱਗੇ ਤੱਕ ਮੰਗਰੜਾ ਤਿਆਰ ਹੁੰਦਾ ਹੈ ਅੱਗੇ ਜਾਈਏ ਅੱਗੇ ਲੰਗਰੀਦਾਰ ਬਣਦਾ ਨਾ ਸਾਰਾ ਇੱਥੇ ਚਾਹ ਬਣ ਰਹੀ ਹੈ ਇੱਧਰ ਇਹ ਚਾਹੇ ਬਣਾ ਰਹੇ ਤੁਸੀਂ ਅੱਛਾ ਅੱਗੇ ਭਾਜੀ ਅੱਛਾ ਅੱਛਾ ਠੀਕ ਹੈ ਭਾਜੀ ਇੱਧਰ ਸਾਰਾ ਲੰਗਰ ਹੈੜਾ ਉਹ ਤਿਆਰ ਹੁੰਦਾ ਸੰਗਤ ਦੇ ਵੱਲੋਂ ਇਹ ਰਾਸ਼ਨ ਪਿਆ ਇਹ ਚੌਲ ਪਏ ਨੇ ਅੱਗੇ ਭਾਜੀ ਉਹ ਨਹੀਂ ਵਰਤਨ ਸਾਫ ਕਰਦੇ ਨੇ ਇਹ ਹੈਗਾ ਜੀ ਗੁਰਦੁਆਰਾ ਨਨਕਾਣਾ ਸਾਹਿਬ ਦਾ ਲੰਗਰ ਹਾਲ ਲੰਗਰ ਤਿਆਰ ਕਰਦੇ ਆ ਬੜੀ ਸਰਦਾ ਦੇ ਨਾਲ ਸੰਗਤਾਂ ਲੰਗਰ ਨੂੰ ਛਕਦੀ ਆ। ਤੋਂ ਹੁਣ ਆਪਾਂ ਅੱਗੇ ਚੱਲਦੇ ਆ ਇੱਥੇ ਚਾਹ ਪ੍ਰਸ਼ਾਦੇ ਤਿਆਰ ਕਰਦੇ ਨੇ। ਅੱਗੇ ਵੀ ਆਪਾਂ ਦੇਖ ਸਕਦੇ ਆ ਮਾਈਆਂ ਨੇ ਜਿਹੜੀਆਂ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ। ਇੱਥੇ ਅੱਛਾ ਇੱਦਾਂ ਰੋਟੀਆਂ ਬੇਲੀ ਜਾਂਦੀਆਂ ਨੇ। ਮਾਹੀ ਨਾ ਪ੍ਰਸ਼ਾਦਾ ਤਿਆਰ ਕਰ ਰਹੇ ਨੇ ਅੱਗੇ ਲੱਗਦਾ ਇਸ ਜਗ੍ਹਾ ਤੇ ਵੀ ਆਪਾਂ ਕੀ ਸੰਗਰੜਾ ਤਿਆਰ ਹੋ ਰਿਹਾ ਹੈ। ਰਾਹੁਲੀ ਕਿਹਨ ਨੇ ਬਾਜੀ? ਆਓ ਜੀ ਸਰਕਾਰ ਜੀ। ਆਏ ਜੀ ਆਏ ਹੋ ਠੀਕ ਹੋ ਬਾਜੀ। ਅੱਛਾ। ਇੱਧਰ ਤੰਦੂਰੀ ਰੋਟੀ ਬਣਾ ਰਹੇ ਜੀ। ਹਾਂ ਜੀ। ਅੱਛਾ ਅੱਛਾ। ਇੱਧਰ ਬਾਜੀ ਹੁਣ ਤੰਦੂਰੀ ਰੋਟੀ ਤਿਆਰ ਕਰ ਰਹੇ ਆ ਸੰਗਤ ਸੰਗਤ ਦੇ ਲਈ ਲੰਗਰ ਮੰਦਾਨਾ ਸਾਰਾ। ਹਾਂ ਜੀ ਉਹ ਨਹੀਂ ਬਣਾਉਂਦੇ ਆ ਥਾਰੇ। ਅੱਛਾ ਅੱਛਾ। ਠੀਕ ਹੈ ਬਾਜੀ ਇੱਧਰ ਬਾਜੀ ਹੁਣ ਰਿਪੇੜੇ ਬਣਾ ਰਹੇ ਆ। ਠੀਕ ਹੋ ਬਾਜੀ। ਠੀਕ ਠਾਕ ਜੇ। ਉੱਧਰ ਤਵਾ ਰੋਟੀ ਤਿਆਰ ਹੋ ਰਹੀ ਹੈ ਜੀ ਤੇ ਇੱਧਰ ਤੰਦੂਰੀ ਰੋਟੀ ਇਹ ਜਰੂਰੀ ਰੋਟੀ ਤਿਆਰ ਹੁੰਦੀ ਹੈ ਹਾਂਜੀ ਹਾਂਜੀ ਤੇ ਇੱਧਰ ਭਾਜੀ ਹੁੰਦੀ ਹੈ ਭਰਾਂਡਾ ਇੱਕ ਇੱਥੇ ਆਪਣੀ ਰਿਹائش ਹੈ ਜਿਹੜੀ ਬਣਾ ਲੈਂਦੀ ਹੈ ਸੰਗਤ ਤਾਂ ਤੇ ਤੁਸੀਂ ਦੇਖ ਸਕਦੇ ਹੋ ਇਹ ਹਨ ਜਿਹੜੇ ਗੁਰਦੁਆਰਾ ਨਨਕਾਣਾ ਸਾਹਿਬ ਦੇ ਲੰਗਰ ਹਾਲ ਇਦਾਂ ਵੀ ਲੰਗਰ ਤਿਆਰ ਹੁੰਦਾ ਤੇ ਮੈਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਜਿੰਨੇ ਵੀ ਭਰਾ ਬਲੌਗ ਹੈ ਮੇਰਾ ਦੇਖ ਰਹੇ ਹੋ ਸਾਰਿਆਂ ਨੂੰ ਬੇਨਤੀ ਹੈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਅੱਗੇ ਅੱਜ ਆਪਾਂ ਜਾ ਰਹੇ ਆਂ ਜੀ ਗੁਰਦਾਰਾ ਸਾਹਿਬ ਅੱਜ ਆਪਾਂ ਨਨਕਾਣਾ ਸਾਹਿਬ ਨੂੰ ਫਤੇ ਬੋਲ ਜਾਣਾ ਜਿੱਥੇ ਜਿੱਥੇ ਆਪਾਂ ਖੜੇ ਆਂ ਜੇ ਇੱਥੇ ਅੰਗਦ ਜੜੀ ਲੰਗਰ ਛਕਦੀ ਹੈ ਇਸ ਲੰਗਰ ਹਾਲ ਦੀ ਉਹਨਾਂ ਨੇ ਸਵੇਰ ਨਾਲ ਹੁਣੇ ਸਫਾਈ ਕਰੀ ਹੈ ਜੀ ਸੰਗ ਸੇਵਾਦਾਰਾਂ ਨੇ ਹਜੇ ਲੰਗਰ ਇਹਨਾਂ ਨੇ ਇੱਧਰ ਚਲਾਇਆ ਨਹੀਂ ਉਹ ਬਾਹਰ ਹੈ ਜਿਹੜਾ ਉਹ ਲੰਗਰ ਚਾਹ ਦਾ ਵੀ ਚੱਲ ਰਿਹਾ ਪ੍ਰਸ਼ਾਦਾ ਵੀ ਚਲਾਤਾ ਇਹਨਾਂ ਨੇ ਇਹ ਇਹਨਾਂ ਨੇ ਨਾ ਭਾਸ਼ਾ ਦੇ ਵਿੱਚ ਤਿੰਨ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹਨਾਂ ਦੀ ਆਪਣੀ ਭਾਸ਼ਾ ਇੱਕ ਆਪਣੀ ਪੰਜਾਬੀ ਆ ਗਈ ਤੇ ਹਿੰਦੀ ਆ ਗਈ ਇਧਰਨ ਲੋਕੀ ਵੀਰ ਖੜੇ ਨੇ ਇਹਨਾਂ ਨਾਲ ਗੱਲਬਾਤ ਕਰਦੇ ਜੇ ਆਪਾਂ ਕੁਛ ਦੇ ਇਹਨਾਂ ਨੂੰ ਇੰਨਾ ਨੇ ਲਿਖੇ ਨੇ ਉੱਪਰ ਧਿਆਨਯੋਗ ਗੱਲਾਂ ਤੇ ਬਾਕੀ ਤੁਸੀਂ ਰੋ ਕੇ ਪੜ ਲਿਓ। ਲਾਲ ਟੈਂ ਲਾਇਆ ਬੜੇ ਸਮੂਹ ਨੇ ਇਹਨਾਂ ਮਿਲਕਾਂ ਸੀਸੀਟੀਵੀ ਕੈਮਰੇ ਪ੍ਰਮੰਧ ਆ ਜਿਹੜਾ ਨਨਕਾਣਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਪ੍ਰਮੰਧ ਆ ਤੇ ਪੂਰੇ ਵਿਧੀਆ ਕੀਤੇ ਗਏ ਨੇ। ਅਲਹਮਦੁਲਿਲਾਹ। ਆਜਣ ਮੈਂ ਪਹਿਲਾਂ ਪਿੱਛੇ ਵੀ ਮੈਂ ਮੈਂ ਲੰਗਰ ਹਾਲ ਉਧਰ ਵੀ ਸਿੰਧ ਦੀ ਸੰਗਤ ਸੀ ਉਧਰ ਵੀ ਵਲੌਗ ਬਣਾ ਕੇ ਲੈ ਕੇ ਆਇਆ ਮੈਂ ਤਾਂ ਸਿਰਜਿਆ ਕਾਲ ਸੰਗਤ ਜੀ ਬਸ ਨੇ ਲੰਗਰ ਹਾਲ ਦੇ ਸਾਹਮਣੇ ਇੱਕ ਆਪਣੀ ਮੋਹਰੇੜੀ ਲੰਗਰ ਦੇ ਚੰਗਾ ਪੈ ਗਈ ਦੇਖੇ ਭਾਈ ਸਾਹਿਬ ਉਹਨੇ ਬਰੈਡਾਂ ਦਾ ਲੰਗਰ ਤਿਆਰ ਕਰ ਰਹੇ ਆ ਹਨ ਬਖਣ ਬ੍ਰੈਡ ਬਣਾ ਕੇ ਇੱਥੇ ਸੰਗਤ ਨੂੰ ਭਾਈ ਸਾਹਿਬ ਸਾਰੇ ਆ। ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਦੇ ਲੰਗਰਾਂ ਦੇ ਭੰਡਾਰ ਆ ਆਪਾਂ ਤੁਹਾਨੂੰ ਉਤਾਰ ਰਹੇ ਆ। ਉਹ ਸਾਹਮਣੇ 메ਨ ਗੇਟ ਹੈ ਜਿਹੜਾ ਨਨਕਾਣਾ ਸਾਹਿਬ ਦਾ ਉਹ ਦੂਸਰਾ ਤੇ ਉਸ ਤੋਂ ਲੈ ਕੇ ਉੱਥੋਂ ਤੱਕ ਲੰਬੀ ਲਾਈਨ ਹੈ ਜਿਹੜੀ ਉਹ ਲੰਗਰਾਂ ਦੀ ਲਾਈ ਹੋਈ ਹੈ ਸੰਗਤ ਨੇ ਤੇ ਇਹ ਸਾਹਮਣੇ ਬਿਲਡਿੰਗ ਹੈ ਜਿਹੜੀ ਇਹ ਲੰਗਰ ਹਾਲ ਦੀ ਇੱਧਰ ਵੀ ਲੰਗਰ ਹਾਲ ਹੈ ਤੇ ਇਸ ਸਾਈਡ ਲੰਗਰ ਹਾਲ ਹੈ ਜਿਹੜਾ ਉਹ ਨਵਾਂ ਬਣ ਰਿਹਾ ਗੁਰਦੁਆਰਾ ਸ੍ਰੀ ਗੁਰੂ ਨਨਕਾਣਾ ਸਾਹਿਬ ਦੀ ਚਾਰ ਪਾਸੇ ਬਣ ਰਿਹਾ ਹੈ ਉਹ ਬਣਾਇਆ ਜਾ ਰਿਹਾ ਹੈ ਹੌਲੀ ਵੀਰੇ ਹੌਲੀ ਕਾਲੀ ਨਾ ਕਰੋ ਥੋੜਾ ਜਿਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਸਾਰਿਆਂ ਨੂੰ ਮਿਲੂਗਾ ਬ੍ਰਦਰ ਸਾਈਡੋਂ ਆ ਮੈਂ ਲੰਗਰ ਆਪਾਂ ਅੱਗੇ ਨੂੰ ਆਪਾਂ ਜਾ ਰਹੇ ਆ ਸੰਗਤ ਜੀ ਚਾਪੀ ਨਾ ਇੱਧਰ ਵੀ ਲੰਗਰ ਹੈ ਲੈਣਾ ਬੜੀਆਂ ਲੰਬੀਆਂ ਨੇ ਅਗਰ ਆਪਾਂ ਇਹ ਲੈਣ ਦੇ ਵਿੱਚ ਸੱਚੇ ਤਾਂ ਸਾਨੂੰ ਟਾਈਮ ਲੱਗ ਜੂਗਾ ਆਪਾਂ ਅੱਗੇ ਕੋਈ ਲੰਗਰ ਹੈ ਤਾਂ ਚਾਹ ਦਾ ਭਾਲ ਕੇ ਲੰਗਰ ਆਪਾਂ ਛੱਡ ਦੇਣਾ

ਉੱਪਰ ਖੜੀ ਹੈ ਸਕਿਉਰਟੀ ਗਿਉਟੀ ਵੀ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਹੁੰਦੀ ਹੈ ਜੀ ਕਿਉਂਕਿ ਦੂਰੋਂ ਨੇੜੋਂ ਸੰਗਤ ਆਉਂਦੀ ਹੈ ਖਾਸ ਕਰਕੇ ਪੰਜਾਬ ਤੋਂ ਸੰਗਤ ਆਉਂਦੀ ਹੈ ਤਾਂ ਕਰਕੇ ਸਕਿਉਰਟੀ ਜਿਹੜੀ ਇੱਥੇ ਵੀ ਗਵਰਨਮੈਂਟ ਦੇ ਵੱਲੋਂ ਥੋੜੀ ਟਾਈਟ ਆ ਉਹ ਕੀਤੀ ਜਾਂਦੀ ਹੈ ਬ੍ਰਦਰ ਦੇਓ ਇੱਕ ਕੱਪ ਦੇ ਸਕਦੇ ਹੋ ਆਹ ਪਰਾ ਕਪੜਾ ਇੱਕ ਦਿਨ ਵਾਸਤੇ ਇੱਕ ਹੀ ਦਿਨ ਮੈਨੂੰ ਇੱਕ ਹੀ ਚਾਹੀਦਾ ਸਾਰੇ ਮੀਠੇ ਘਿਆ ਬਲੋ ਥੈਂਕ ਯੂ ਵੀਰ ਥੈਂਕ ਯੂ ਬាទ ਮਾਤਾ ਸਾਡੇ ਹਾਂ ਜੀ ਸੰਦਰਜੀ ਆਪਾਂ ਇਧਰ ਇਸ ਸਾਈਡ ਦੁਕਾਨਾਂ ਨੇ ਜਿਹੜੀਆਂ ਭਾਈ ਸਾਹਿਬ ਹੋਰਾਂ ਨੇ ਲਗਾਈਆਂ ਹੋਈਆਂ ਨੇ ਇਹਨਾਂ ਤੋਂ ਆਪਾਂ ਪੁੱਛਦੇ ਹਾਂ ਵੀ ਅਗਰ ਕਿਸੇ ਮੇਰੇ ਵੀਰ ਨੇ ਪੰਜਾਬ ਤੋਂ ਆਏ ਵੀਰ ਜੇ ਕਿਤੇ ਕੋਈ ਕਿਸੇ ਵੀ ਕੰਟਰੀ ਤੋਂ ਆਇਆਗਾ ਇਥੋਂ ਰਸਦ ਲੈ ਕੇ ਇਥੋਂ ਲੰਗਰਾਂ ਦੇ ਵਿੱਚ ਪਾ ਸਕਦਾ ਹੈ ਇਹ ਦੁਕਾਨਾਂ ਤੁਹਾਡੀਆਂ ਲਗਾਈਆਂ ਨੇ ਭਾਈ ਸਾਹਿਬ ਨਹੀਂ ਡੀਸੀ ਸਾਹਿਬ ਦੀਆਂ ਡੀਸੀ ਸਾਹਿਬ ਦੀਆਂ ਨੇ ਮਤਲਬ ਇਹ ਸੰਗਤ ਲੈ ਕੇ ਇੱਥੋਂ ਇੱਥੋਂ ਲੈ ਕੇ ਉਹ ਤੋਂ ਲੰਗਰ ਖਾਣੇ ਦੇ ਦਿਓ ਮੇਰਾ ਲੰਗਰ ਦੇ ਵਿੱਚ ਪਾ ਸਕਦੇ ਆਪਾਂ ਹਾਂਜੀ ਹਾਂਜੀ ਅੱਛਾ ਜਿੱਦਾਂ ਭਾਈ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਇੱਥੋਂ ਆਪਾਂ ਖਰੀਦ ਕੇ ਰਸਦਾਂ ਨੇ ਜਿਹੜੀਆਂ ਆਪਾਂ ਲੰਗਰਾਂ ਦੇ ਵਿੱਚ ਆਪਾਂ ਦਾਣਾ ਜਿਹੜਾ ਪਾ ਸਕਦੇ ਆ ਤੁਹਾਡੇ ਵੀ ਲਾਈਆਂ ਹੋਰ ਹੋਈਆਂ ਨੇ ਭਾਈ ਸਾਹਿਬ ਨੇ ਜੋ ਪਾਣੀ ਦੀਆਂ ਆਲੂ ਇਹ ਜਰਾ ਸਾਰਾ ਕੁਝ ਇਹਨੇ 20 ਲੀਟਰ 10 ਲੀਟਰ ਇਹ 10 ਲੀਟਰ ਦਾ ਅੱਛਾ ਕਿੰਨੇ ਦਾ 500 ਰੁਪਏ 10 ਲੀਟਰ ਪਾਣੀ ਦਾ ਰੇਟ ਹੈ ਜਿਹੜਾ ਭਾਈ ਸਾਹਿਬ ਦੱਸ ਰਹੇ ਨੇ ਕਿ 500 ਰੁਪਏ ਆ ਤੇ ਇਸ ਸਾਈਡ ਵੀ ਭਾਈ ਸਾਹਿਬ ਹੋਰਾਂ ਨੇ ਲਗਾਈਆਂ ਨੇ ਆ ਪਾਜੀ ਦੇਸੀ ਕੀ ਹੈ ਇਹ ਹਾਂਜੀ ਅੱਛਾ ਇਹ ਦੇਸੀ ਕੀ ਆ ਗਿਆ ਇਹ ਦੂਸਰ ਇਹ ਕੀ ਆ ਗਿਆ ਭਾਜੀ ਇਹ ਸ਼ੱਕਰ ਹੈ ਇਹ ਅੱਛਾ ਇਹ ਵੀ ਇੱਥੋਂ ਭਾਜੀ ਖਰੀਦ ਕੇ ਆਪਾਂ ਲੰਗਰਾਂ ਦੇ ਵਿੱਚ ਪਾ ਸਕਦੇ ਹਾਂ ਨਾ ਹਾਂਜੀ ਠੀਕ ਆ ਅੱਗੇ ਵੀ ਉਹ ਵੀ ਦੇਸੀ ਕੀ ਹੂਆ ਇਹ ਜਿੱਦਾਂ ਦੱਸਿਆ ਭਾਈ ਸਾਹਿਬ ਨੇ ਕਿ ਇੱਥੋਂ ਆਪਾਂ ਖਰੀਦ ਕੇ ਇੱਥੋਂ ਆਪਾਂ ਲੰਗਰਾਂ ਦੇ ਵਿੱਚ ਜਰੂਰ ਆਪਾਂ ਪਾ ਸਕਦੇ ਹਾਂ ਇਹ ਜਿੰਨਾ ਹੋ ਸਕਦਾ ਸਾਰੀ ਸੰਗਤ ਹੈ ਉਹ ਕਰ ਰਹੀ ਹੈ ਜਿੰਨਾ ਹੁੰਦਾ ਤੇ ਸਮੂਹ ਸਿੱਖ ਜਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਇਹ ਲਗਾਇਆ ਹੋਇਆ ਪੋਸਟਰ ਸਰਦਾਰ ਕਰਨ ਸਿੰਘ ਸਾਹਿਬ ਕਾ ਮੈਂਬਰ ਪਾਕਿਸਤਾਨ ਦੇ ਵੱਲੋਂ ਹੈ ਜਿਹੜਾ ਲਗਾਇਆ ਗਿਆ ਜੋ ਸਾਹਮਣੇ ਜਿਹੜੀ ਮਰਾਤੀ ਮੈਂ ਪਿਛਲੀ ਵਲੌਗ ਦੇ ਵਿੱਚ ਮੈਂ ਵੀਡੀਓ ਪਾਈ ଥିਗੀ ਜਦੋਂ ਮੈਂ ਨਨਕਾਣਾ ਸਾਹਿਬ ਦਾ ਗੇਟ ਹੈ ਤੇ ਗੇਟ ਤੇ ਲਾਈਟਿੰਗ ਹੈ ਜਿਹੜੀ ਉਹ ਬਹੁਤ ਸੋਹਣੀ ਹੋ ਰਹੀ ਸੀਗੀ ਉਹ ਲਾਈਟਾਂ ਸਾਹਮਣੇ ਲੱਗੀਆਂ ਹੋਈਆਂ ਨੇ ਇੱਧਰ ਇੱਥੋਂ ਲਾਈਟਾਂ ਪੈਂਦੀਆਂ ਸੀਗੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਸਾਹਿਬ ਤੇ ਸਾਹਮਣੇ ਦਰਬਾਰ ਸਾਹਿਬ ਆਗਾ ਕਿ ਦਰਬਾਰ ਸਾਹਿਬ ਦੇ ਸਾਹਮਣੇ ਲਾਈਟਿੰਗ ਹੈ ਉਹ ਕਿੱਤੀ ਗੀਸੀ ਹੈ 메ਨ ਗੇਟ ਹੈ ਇੱਥੋਂ ਲਾਈਟਿੰਗ ਹੁੰਦੀ ਹੈ ਤੇ ਥੱਲੇ ਇਹਨੇ ਬੂਟੇ ਬਿਲਾਏ ਹੋਏ ਫੁੱਲਾਂ ਨਾਲ ਤੇ ਗੇਟ ਹੈ ਦਾ ਬਹੁਤ ਸ਼ਿੰਗਾਰਿਆ ਹੋਇਆ ਹੈਗਾ ਸੰਗਤ ਨੇ ਉਹ ਸਾਹਮਣੇ ਸਕੇਲਪਿੰਗ ਇਹ 47 ਭਾਈ ਸਾਹਿਬ ਨੇ ਰੱਖੀ ਹੋਈ ਆ There you